ਇਹ ਘਟਨਾ ਜਿਹੜੀ ਹੈਗੀ ਆ 13/2 ਤਰੀਕ ਦੀ ਹੈਗੀ ਆ। ਇਹਦੇ ਵਿੱਚ ਸੁਰਿੰਦਰ ਕੁਮਾਰ ਇਹ ਬਬਲੂ ਨਾਂ ਦਾ ਇੱਕ ਮੁੰਡਾ ਸੀਗਾ, ਜਿਹੜਾ ਆਪਣੇ ਨੋਰੇ ਸ਼ਾਪਿੰਗ ਕੰਪਲੈਕਸ ਇਲੈਕਟ੍ਰੋਨਿਕਸ ਦਾ ਸਮਾਨ ਜਿਹੜਾ ਸੀਗਾ ਉਹ ਲੈ ਕੇ ਬਟਾਲੇ ਜਾਂਦਾ ਸੀਗਾ ਤੇ ਬਟਾਲਾ, ਗੁਰਦਾਸਪੁਰ, ਪਠਾਨਕੋਟ ਤੇ ਵਾਪਸੀ ਤੇ ਉੱਥੇ ਕਲੈਕਸ਼ਨ ਕਰਕੇ ਆਉਂਦਾ ਸੀਗਾ। ਇਹਦੇ ਵਿੱਚ ਬੜੀ ਇੰਟਰਸਟਿੰਗ ਗੱਲ ਹੈ ਕਿ ਇਹਦੇ ਵਿੱਚ ਜਿਹੜਾ ਅਸੀਂ ਮੇਨ ਜਿਹਦੇ ਵਿੱਚ ਰਾਹੁਲ ਮੁੰਡਾ ਫੜਿਆ ਹੈਗਾ, ਇਹ ਉਸੇ ਹੀ ਦੁਕਾਨ ਤੇ ਕੰਮ ਕਰਦਾ ਸੀਗਾ। ਉਹ ਉਹਦੀ ਜਗ੍ਹਾ ਕੰਮ ਕਰਦਾ ਸੀਗਾ ਤੇ ਉਹਨੂੰ ਇਹ ਸਾਰਾ ਭੇਤ ਸੀਗਾ ਇਹ ਬੰਦਾ ਜਾਂਦਾ ਇੰਨੇ ਵਜੇ, ਜਿਹੜਾ ਹੈਗਾ ਇਹ ਪੈਸੇ ਲੈ ਕੇ ਵਾਪਸ ਆਉਂਦਾ। ਸੋ ਇਹਨੇ 10-15 ਦਿਨ ਤੋਂ ਇਹਨਾਂ ਦੀ ਰੈਕੀ ਕਰਵਾਉਣੀ ਸ਼ੁਰੂ ਕਰਤੀ ਆਪਣੇ ਬਾਕੀ ਸਾਥੀਆਂ ਦੇ ਨਾਲ ਮਿਲ ਕੇ, ਔਰ ਇਹਨਾਂ ਨੇ ਰੈਕੀ ਕੀਤੀ ਕਿ ਇਹਦੀ ਇੱਕ ਪਾਰਟਿਕੂਲਰ ਬੱਸ ਸੀਗੀ ਜਿਸ ਵਾਸਤੇ ਸ਼ਾਮ ਨੂੰ ਕਲੈਕਸ਼ਨ ਕਰਕੇ ਡੇਲੀ ਆਉਂਦਾ ਸੀਗਾ, ਔਰ ਇਹਨੂੰ ਇਹ ਵੀ ਚੀਜ਼ ਦਾ ਪਤਾ ਸੀਗਾ ਕਿ ਸ਼ਨੀ ਐਤਵਾਰ ਨੂੰ ਜਿਹੜਾ ਹੈਗਾ ਇਹ ਨਹੀਂ ਜਾਂਦਾ, ਇਸ ਕਰਕੇ ਮੰਡੇ ਨੂੰ ਇਹਦੇ ਕੋਲ ਕਲੈਕਸ਼ਨ ਜਿਹੜੀ ਹੈ ਜ਼ਿਆਦਾ ਹੁੰਦੀ ਹੈ। ਸੋ ਮੰਡੇ ਨੂੰ ਹੀ ਇਹਨਾਂ ਨੇ ਟਾਰਗੇਟ ਕੀਤਾ ਉਹਨੂੰ, ਜਦੋਂ ਆ ਰਿਹਾ ਸੀਗਾ ਤਾਂ ਇਹਨਾਂ ਦਾ ਬੈਗ ਖੋਹ ਕੇ ਜਿਹੜੇ ਹੈਗੇ ਤਿੰਨ ਜਾਣੇ ਜਿਹੜੇ ਸੀਗੇ ਮੋਟਰਸਾਈਕਲ ਤੇ ਲੈ ਕੇ ਭੱਜ ਗਏ ਸੀਗੇ, ਜਿਨ੍ਹਾਂ ਵਿੱਚੋਂ ਅਸੀਂ ਦੋ ਬੰਦੇ ਜਿਹੜੇ ਹੈਗੇ ਨੇ, ਇੱਕ ਸੰਨੀ ਜਿਹੜਾ ਹੈਗਾ ਮਹਿਰਾ ਜਿਹੜਾ ਤੇ ਦੂਸਰਾ ਜਿਹੜਾ ਹੈਗਾ ਆਪਣਾ ਰਾਹੁਲ ਜਿਹੜਾ ਹੈਗਾ ਹੈ, ਦੋਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ। ਔਰ ਇਹਨਾਂ ਦੇ ਕੋਲੋਂ ਜਿਹੜੀ ਹੈਗੀ ਹੈ ਬਰਾਮਦ ਅਸੀਂ ਇੱਕ ਤੋਂ 28,000 ਰੁਪਇਆ ਔਰ ਇੱਕ ਤੋਂ 35,000 ਰੁਪਇਆ ਜਿਹੜਾ ਹੈਗਾ ਰਿਕਵਰੀ ਕਰ ਲਈ। ਟੋਟਲ ਲੁੱਟ ਜਿਹੜੀ ਸੀਗੀ ਇਹਨਾਂ ਕੋਲ 4 ਲੱਖ 4.5 ਲੱਖ ਰੁਪਏ ਦੀ ਲਿਖਾਈ ਸੀਗੀ। ਬਾਕੀ ਇੱਕ ਦੋ ਦੋਸ਼ੀ ਇਹਨਾਂ ਕੋਲ ਫੜਨ ਵਾਲੇ ਆ, ਬਾਕੀ ਦੀ ਰਕਮ ਜਿਹੜੀ ਆ ਉਹਨਾਂ ਕੋਲ ਆ। ਜਿਹੜੀ ਵੰਡ ਦੀ ਰਕਮ ਇਹਨਾਂ ਦੇ ਹਿੱਸੇ ਆਈ ਸੀਗੀ ਉਹ ਇਹਨਾਂ ਕੋਲ ਰਿਕਵਰ।
ਤੇ ਬੰਦੇ ਇਹਦੇ 'ਚ ਕਿੰਨੇ ਬੰਦੇ ਸ਼ਾਮਲ ਸੀ?
ਇਹਦੇ ਵਿੱਚ ਟੋਟਲ ਜਿਹੜੇ ਹੈਗੇ ਆ ਚਾਰ ਬੰਦੇ ਹੋਰ ਸ਼ਾਮਲ ਹੈਗੇ ਨੇ, ਦੋ ਉਹਨਾਂ ਦੇ ਰਿਲੇਟਿਵ ਹੀ ਹੈਗੇ ਨੇ ਜਿਹੜੇ ਉੱਥੇ ਬੈਠੇ ਸੀਗੇ, ਜਿਨ੍ਹਾਂ ਨੂੰ ਪਤਾ ਸੀ ਸਾਜ਼ਿਸ਼ਕਰਤਾ ਦੇ ਜਿਹੜੇ ਹੈ, ਇੱਕ ਸਾਲਾ ਹੈਗਾ ਤੇ ਇੱਕ ਹੋਰ ਹੈਗਾ ਆ, ਰਿਲੇਟਿਵ ਹੀ ਹੈਗੇ ਨੇ, ਔਰ ਉਹਨਾਂ ਨੂੰ ਜਿਹੜਾ ਪਤਾ ਸੀਗਾ ਕਿ ਇਹ ਕਹਾਣੀ ਇੱਦਾਂ ਹੈਗੀ ਆ, ਸੋ ਉਹਨਾਂ ਨੇ ਵੀ ਜਿਹੜੇ ਇਹਨਾਂ ਦੇ ਵਿੱਚੋਂ ਦੇਖੋ ਕਾਰਨ ਇਹਨਾਂ ਜੋ ਇਹੀ ਲੱਗ ਰਿਹਾ ਹੈਗਾ ਕਿ ਇਹਨਾਂ ਨੂੰ ਪੈਸੇ ਦੀ ਲੋੜ ਸੀਗੀ ਤੇ ਉਹਦੇ ਕਰਕੇ ਜਿਹੜੀ ਇਹਨਾਂ ਨੇ ਸਾਜ਼ਿਸ਼ ਰਚੀ ਵੀ ਉਹਨਾਂ ਕੋਲ ਪੈਸਾ ਜਿਹੜਾ ਹੈਗਾ ਕਲੈਕਸ਼ਨ ਕਰਕੇ ਆਉਂਦੇ ਨੇ ਤੇ ਕਾਫੀ ਹੈ ਸੀਗਾ ਤਾਂ।